ਪੁਰ ਅੰਦਰ ਸੀ ਬੋਟ ਡੇਰਾ ਬੱਬਾ ਨਾਨਕ ਉਧਰਾ ਸ੍ਰੀ ਛੋਲਾ ਸਾਹਿਬ ਸਾਡੇ ਨਾਲ ਬਾਬਾ ਜੀ ਨੇ ਬੱਬੀ ਜੀ ਨਾਲ ਗੱਲਬਾਤ ਕਰਦੇ ਆ ਤੇ ਛੋਲਾ ਸਾਹਿਬ ਦੇ ਜਿਹੜੇ ਤਾਸਤ ਵਜਦੇ ਕਾਲਸਾ ਵਜਦੇ ਭਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਨਾਰਾਇਣ ਕਲਾ ਤਾਰ ਜਗ ਮੈਂ ਪਰਵਰਿਓ ਮੇਰੇ ਪਾਤਸ਼ਾਹ ਨੇ ਪਿਆਰਿਓ ਡੇਰਾ ਬਾਬਾ ਨਾਨਕ ਧਰਤੀ ਨੂੰ ਪਾਗਲ ਆਏ ਨੇ ਤੇ ਮੇਰੇ ਪਾਤਸ਼ਾਹ ਨੇ ਧਰਤੀ ਤੇ 17 ਸਾਲ ਕੁਝ ਮਹੀਨੇ ਕੋਈ ਦਿਨ ਮੇਰੇ ਪਾਤਸ਼ਾਹ ਨੇ ਆਪਣੇ ਹੱਥੀ ਖੇਤੀਬਾੜੀ ਆਰੰਭ ਕੀਤੀ ਤੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਨਾਮ ਜਪੋ ਕਿਰਤ ਕਰੋ ਤੇ ਵੰਡ ਕੇ ਛਕੰਦਾ ਉਪਦੇਸ਼ ਮੇਰੇ ਬਾਬੇ ਨਾਨਕ ਨੇ ਇਹ ਧਰਤੀ ਤੇ ਦਿੱਤਾ ਪਿਆਰਿਓ ਜੋ ਮੇਰੇ ਪਾਤਸ਼ਾਹ ਨੇ ਖੇਤੀਬਾੜੀ ਆਰੰਭ ਕੀਤੀ ਆ ਉਸ ਤੋਂ ਮੇਰੇ ਪਾਤਸ਼ਾਹ ਨੇ ਸੰਸਾਰੀ ਕੱਪੜੇ ਪਹਿਨੇ ਨੇ ਤੇ ਜਿਹੜਾ ਉਦਾਸੀਆਂ ਵਾਲਾ ਚੋਲਾ ਸੀ ਭਾਈ ਲੈਣਾ ਜਿਹਨੂੰ ਇਹ ਚੋਲਾ ਸਭ ਗੱਦੀ ਨਾਲ ਪੇਟ ਕਰਕੇ ਗੁਰੂ ਅੰਗਦ ਦੇਵ ਮਹਾਰਾਜ ਦੀ ਗੱਦੀ ਬਖਸ਼ੀਆ ਪਿਆਰਿਓ ਇਸ ਤਾਂ ਚੋਲਾ ਸਭ ਪਹਿਲੀ ਪਾਤਸ਼ਾਹੇ ਤੋਂ ਲੈ ਕੇ ਪੰਜਵੀਂ ਪਾਤਸ਼ਾਹੇ ਤੱਕ ਚੋਲਾ ਸਾਹਿਬ ਜੀ ਗਏ ਨੇ ਤਾਂ ਤਾਂ ਸ਼ਿ ਗੁਰੂ ਅਰਜਨ ਦੇਵ ਮਹਾਰਤ ਤੱਕ ਪਹਿਨੇ ਮੇਰੇ ਬਾਪੇ ਨਾਨਕ ਰਿਆਂ ਚਾਰ ਪਾਤਸ਼ਾਹਿਆਂ ਨੇ ਇਹ ਚੋਲਾ ਸਾਹਿਬ ਜੀ ਦੀ ਸੇਵਾ ਸੰਭਾਲ ਕੀਤੀ ਆ ਅਮਰਤ ਸਰ ਸਿਵਤੀ ਦਾ ਘਰ ਇਹ ਚੋਲਾ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਵਾਜ਼ਾ ਸਾਹਿਬ ਤਾਂ ਤਾਂ ਸ਼ਿ ਗੁਰੂ ਅਰਜਨ ਦੇਵ ਮਹਾਰਾ ਦੇ ਕੋਲੇ ਚੋਲਾ ਸਾਹਿਬ ਪਹੁੰਚ ਗਿਆ ਜਿਆ ਦਰਵਾਜ਼ਾ ਸਾਹਿਬ ਜੀ ਦੀ ਕਾ ਸੇਵਾ ਆਰੰਭ ਹੋਈ ਹੈ ਖਾਲਸਾ ਜੀ ਉਸ ਵਕਤ ਬਲਖ ਬਖਾਰਾ ਇਹ ਰਾਣ ਸ਼ਹਿਰ ਤੋਂ ਸੰਗਤ ਆਈ ਉਹਨਾਂ ਦੇ ਮੇਨ ਮੁਖੀ ਜਥੇਦਾਰ ਭਾਈ ਤੋਤਾ RAM ਜੀ ਸਨ ਜਰ ਭਾਈ ਤੋਤਾ RAM ਤੇ ਉਹਨਾਂ ਦੀ ਸੰਗਤਾਂ ਨੇ ਪਿਆਰਿਓ ਸ਼ਰਦਾ ਦੇ ਭਾਵਨਾ ਤੇ ਨਾਲ ਦਰਬਾਰ ਚ ਸੇਵਾ ਕੀਤੀ ਆ ਉਹਨਾਂ ਦੀ ਸੇਵਾ ਦਰਬਾਰ ਵਿੱਚ ਸਫਲ ਹੋਈ ਉਸ ਵਕਤ ਪੰਜਵੇਂ ਪਾਤਸ਼ਾਹ ਜੀ ਰੈਮਤਾ ਦੇ ਘਰ ਵਿੱਚ ਆਏ ਤੇ ਕਹਿਣ ਲੱਗੇ ਭਗਤੋ ਆਪ ਜੀ ਦੀ ਸੇਵਾ ਦਰਬਾਰ ਵਿੱਚ ਸਫਲ ਹੋ ਚੁਕੀ ਆ ਜੇ ਕੋਈ ਦਰਬਾਰ ਵਿੱਚੋਂ ਮੰਗਣਾ ਚਾਹੁੰਦੇ ਮੰਗ ਲਓ ਤੇ ਪਿਆਰਿਓ ਉਸ ਭਾਈ ਤੋਤਾ RAM ਤੁਹਾਣੀਆਂ ਸੰਗਤਾਂ ਨੇ ਸਰਬੱਤ ਦਾ ਭਲਾ ਮੰਗਿਆ ਏ ਪਾਸ਼ਾ ਜੇ ਤਰੁੱਠੇ ਜੇ ਮਿਹਰਬਾਨ ਹੋਏ ਜੇ ਸਾਡਾ ਇਲਾਕਾ ਜਿਹੜਾ ਏ ਸਿੱਖੀ ਤੋਂ ਰਹਿ ਤਿਆ ਪਛੜਿਆ ਹੋਇਆ ਇਸ ਸਿੱਖੀ ਤੋਂ ਸਿੱਖੇ ਨੂੰ ਗਾਂ ਵਧਣ ਵਾਸਤੇ ਕੋਈ ਗੁਰੂ ਘਰ ਦੀ ਨਿਸ਼ਾਨੀ ਦਿੱਤੀ ਜਾਵੇ ਉਸਦ ਪਹਿਵੇਂ ਪਾਸ਼ਾ ਰਹਿਮਤਾਂ ਦੇ ਘਰ ਵਿੱਚ ਆਏ ਤੇ ਜੋ ਉਹਨਾਂ ਦੇ ਕੋਲ ਗੋਨਾਨ ਪਾਸ਼ਰੇ ਪਵਿੱਤਰ ਅੰਗ ਵਾਸਤੇ ਚੋਲਾ ਸਾਵਸਾ ਨਾ ਇਹ ਭਾਈ ਤੋਤਾ RAM ਜੀ ਨੂੰ ਪੇੜ ਕਰ ਦਿੱਤੇ ਤੇ ਵਾਝਾ ਕੀਤਾ ਭਾਈ ਤੋਤਾ RAM ਜੀ ਇਹ ਚੋਲਾ ਸਾਹਿਬ ਨੇ ਸ਼ਹਿ ਲੈ ਜੋ ਤੇ ਸੰਗਤਾਂ ਨੂੰ ਇਹ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾਇਆ ਕਰੋ ਤੇ ਗੁਰੂ ਕਾ ਦੀ ਸਿੱਖੀ ਜਿਹੜੀ ਗਾਂ ਵਧਣੀ ਚਾਲੂ ਹੋਏਗੀ ਤੇ ਖਾਲਸਾਈ ਭਾਈ ਤੋਤਾ ਰਾਮ ਇਹ ਚੋਲਾ ਸਾਹਿਬ ਨੇ ਸ਼ਹਿ ਲੈ ਗਿਆ ਬਲਖ ਬਖਾਰਾ ਈਰਾਨ ਸ਼ਹਿਰ ਵਿੱਚ ਤੇ ਇਸੇ ਤਰ੍ਹਾਂ ਸੰਗਤਾਂ ਨੂੰ ਚੋਲਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਉਂਦੇ ਰਹੇ ਤੇ ਗੁਰੂ ਕਾ ਦੀ ਸਿੱਖੀ ਗਾਂ ਵਧਣੀ ਚਾਲੂ ਹੋਈ ਸਮਾਂ ਬੀਤ ਲ ਗਿਆ ਜਹਾ ਭਾਈ ਤੋਤਾ ਰਾਮ ਜੀ ਬਜ਼ੁਰਗ ਹੋਏ ਨੇ ਜਾਸਵੰਦੀ ਕੀਤੇ ਪਾਤਸ਼ਾ ਜਿਹਨੂੰ ਕਾਬ ਜੀ ਨੇ ਸੇਵਾ ਬਖਸ਼ੀ ਉਮਰ ਬਖਸ਼ੀ ਨਬਾਈਆ ਹੋਰ ਸਾਰਾ ਪਰਿਵਾਰ ਇਹ ਚੋਲਾ ਸਾਹਿਬ ਦੀ ਸੇਵਾ ਕਰ ਸਕੇ ਜਾਂ ਨਾ ਕਰ ਸਕੇ ਤੇ ਖਾਲਸਾ ਜੀ ਪਾਤੋਤाराम ਜੀ ਨੇ ਇਹ ਚੋਲਾ ਸਾਹਿਬ ਰੁਮਾਲਿਆਂ ਵਿੱਚ ਲਪੇੜ ਕੇ ਬਲਖ ਬਖਾਰਾ ਇराण ਸ਼ਾਹ ਦੀਆਂ ਪਹਾੜੀਆਂ ਸੇ ਗੁਫਾ ਸੀ ਇਹ ਚੋਲਾ ਸਾਹਿਬ ਗੁਫਾ ਦੇ ਵਿੱਚ ਰੱਖ ਦਿੱਤੇ ਅੱਗੇ ਪੱਥਰ ਲਗਵਾ ਦਿੱਤਾ ਤੇ ਅਰਦਾਸ ਵਿੱਚ ਦੀ ਕੀਤੀ ਪਾਤਸ਼ਾ ਹੁਣ ਜੇ ਪ੍ਰਭਾਣ ਨੂੰ ਇਹ ਚੋਲਾ ਸਾਹਿਬ ਦੀ ਸੇਵਾ ਸੰਭਾਲ ਬਖਸ਼ੋਗੇ ਉਹ ਜੀ ਪਰਿਵਾਰ ਦੇ ਚੋਲਾ ਸਾਹਿਬ ਦੀ ਸੇਵਾ ਸੰਭਾਲ ਕਰਨਗੇ ਤੇ ਖਾਲਸਾ ਜੀ ਫਿਰ ਸਮਾਂ ਬੀਤਿਆ ਗਿਆ ਗੁਣਾਨਪਾਸ਼ਾ ਮਹਾਰਾਜ ਆਪਣਾ ਪਰਿਵਾਰ ਮਾਂ ਜੋ ਸਤਕਾਰਯੋਗ ਦੋ ਸਾਬ ਜਾਦੇ ਹੋਏ ਭਗਵਾਨ ਬਾਬਾ ਸ਼੍ਰੀ ਚਨ ਮਹਾਰਾਜ ਤੇ ਬਾਬਾ ਲਖਮੀ ਚਨ ਮਹਾਰਾਜ ਜੀ ਭਗਵਾਨ ਬਾਬਾ ਸ਼੍ਰੀ ਚਾਹ ਮਾਰੇ ਨੇ ਸ਼ਾਦੀ ਨਹੀਂ ਕਰਵਾਈ ਉਹ ਬਾਲ ਜਤੀ ਸਨ ਬਾਬਾ ਲਖਮੀ ਚਾਹ ਮਾਰੇ ਨੇ ਸ਼ਾਦੀ ਕਰਵਾਈ ਸੀ ਉਹਨਾਂ ਦੇ ਸੁਪੁੱਤਰ ਸਨ ਬਾਬਾ ਧਰਮਚੰਦ ਜੀ ਖਾਲਸਾ ਜੀ ਇਥੋਂ ਬਾਲੀ ਸਾਈਡ ਤੇ 1 ਕਿਲੋਮੀਟਰ ਭੈਂਡਿਆ ਬਖੋ ਕੇ ਟਾਲੀ ਸਾਹਿਬ ਜਿਸ ਜਗ੍ਹਾ ਤੇ ਭਗਵਾਨ ਬਾਬਾ ਸ਼ਿਰਚਾ ਮਾਰ ਨੇ ਚਾਲ ਯੋਜਨ 32 ਕਿਲੋਮੀਟਰ ਬਾਅਦ ਲੰਬੀ ਕੀਤੀ ਆ ਤੇ ਆਪਣੇ ਭਤੀਜੇ ਬਾਬਾ ਧਰਮਚੰਦ ਕੋੜੇ ਤੋਂ ਤਾਰਿਆ ਪਿਜੋ ਕੋ ਨਾਨ ਪਾਸ਼ੇ ਅੰਸੇੜੀ ਕਾਂ ਚੱਲਦੀ ਰਹੇ ਤੇ ਪਿਆਰ ਉਹਨਾਂ ਦਾ ਪਾਲਨ ਪੋਸ਼ਣ ਕੀਤਾ ਜਦੋਂ ਜਵਾਨ ਹੋਏ ਨੇ ਤੇ ਉਹਨਾਂ ਦੀ ਸ਼ਾਦੀ ਕੀਤੀ ਬਾਬਾ ਧਰਮਚੰਦ ਮਹਾਰੇ ਦੇ ਦੋਸਤ ਪੁੱਤਰ ਹੋਏ ਨੇ ਮਾਨਕ ਚੰਦ ਤੇ ਮੇਰ ਚੰਦ ਮਾਨਕ ਚੰਦ ਪਰਿਵਾਰ ਵਿੱਚੋਂ ਨੌਵੀਂ ਸੰਤਾਨ ਹੋਏ ਨੇ ਮਾਪੁਰਖ ਬਾਬਾ ਕਾਬਲੀ ਮਾਲ ਜੀ ਬਹੁਤ ਹੀ ਸ਼ਕਤੀ ਤੇ ਭਗਤੀ ਦੇ ਮਾਰਗ ਸੰਪਿਆਰਿਓ ਓਡੇਰਾ ਬਾਬਾ ਨਾਨਕ ਧਰਤੀ ਤੇ ਰਹਿੰਦੇ ਸਨ ਉਸ ਸੰਤਾਂਾਂ ਸ਼ਿਗੁਰ ਨਾਨਕ ਦੇ ਮਹਾਰਾ ਨੇ ਆਪਣੇ ਪਰਿਵਾਰ ਬਾਬਾ ਕਾਬਲੀ ਮਾਲ ਜੀ ਨੂੰ ਪਾਕਿਆ ਦਿੱਤੀ ਆ ਵੀ ਜਿਹੜਾ ਸਾਡਾ ਚੋਲਾ ਸਾਹਿਬ ਆ ਇਹ ਇਰਾਨ ਸ਼ਹਿਰ ਦੀਆਂ ਪਹਾੜੀਆਂ ਨੇ ਗੁਫਾਇ ਚੋਲਾ ਸਾਹਿਬ ਗੁਫਾ ਚ ਪਏ ਨੇ ਓਡੇਰਾ ਬਾਬਾ ਨਾਨਕ ਵੀ ਖੇਲੇ ਅੰਦਾਜ਼ਾਵੇ ਤੇ ਖਾਲਸਾ ਜੀ ਹੋ ਸਕਤ ਬਾਬਾ ਕਾਬਲੀ ਮਾਲ ਜੀ ਸੰਤਾਂ ਨੂੰ ਨਾਲ ਲੈ ਕੇ ਪੈਦਲ ਯਾਤਰਾ ਕਰਦੇ ਹੋਏ ਇਰਾਨ ਸ਼ਹਿਰ ਦੀ ਧਰਤੀ ਤੇ ਪਹੁੰਚੇ ਨੇ ਜੋ ਥੋੜੀਆਂ ਸੰਗਤਾਂ ਸਨ ਉਹਨਾਂ ਨੇ ਬਚਨ ਬਲਾਸ ਕੀਤੇ ਤੇ ਉਸ ਗੁਫਾ ਦੀ ਖੋਜ ਕੀਤੀ ਖਾਲਸਾ ਜੀ ਖੋਜ ਕਰਕੇ ਇਹ ਚੋਲਾਸਾ ਗੁਫਾ ਵਿੱਚੋਂ ਕਾਢ ਕੇ ਸੰਗਤਾਂ ਨੇ ਨਾਲ ਪੈਦਲ ਯਾਤਰਾ ਕਰਦੇ ਹੋਏ ਬਾਬਾ ਕਾਬਲੀ ਮਾਲ ਜੀ 4 ਮਾਰਚ ਨੂੰ ਇਹ ਚੋਲਾ ਸੱਬ ਡੇਰਾ ਬਾਬਾ ਨਾਨਕ ਧਰਤੀ ਤੇ ਲੈ ਕੇ ਆਏ ਨੇ ਤੇ ਇਸ ਧਰਤੀ ਨੂੰ ਭਾਗ ਲੱਗੇ ਖਾਲਸਾ ਜੀ ਉਸ ਜਿਹੜੀਆਂ ਸੰਗਤਾਂ ਮਹਾਂਪੁਰਖਾਂ ਦੇ ਨਾਲ ਆਈਆਂ ਸਨ ਮਹਾਂਪੁਰਖਾਂ ਨੇ ਬਾਬਾ ਕਾਬਲੀ ਮਾਲ ਜੀ ਨੂੰ ਨਾਲ ਸੰਗਤਾਂ ਨੂੰ ਬਚਨ ਕੀਤੇ ਪੇ ਜਿਹੜੀਆਂ ਸੰਗਤਾਂ ਇਸ ਇਤਿਹਾਸਾਲ 21 ਫਗਨ 4 ਮਾਰਚ ਨੂੰ ਸੰਗਤਾਂ ਡੇਰਾ ਬਾਬਾ ਨਾਨਕ ਪਹੁੰਚ ਕੇ ਗੋ ਨਾਨ ਪਾਸ਼ਾ ਦੇ ਪਵਿੱਤਰ ਅੰਗ ਵਾਸਤੇ ਚੋਲਾ ਸਭ ਦੇ ਦਰਸ਼ਨਦਾਰੇ ਕਰਨਗੀਆਂ ਤੇ ਆਪਣੇ ਮੁਹ ਮੰਗੀਆਂ ਮਰਾਦਾ ਗੁਰੂ ਪਾਸੋਂ ਪੂਰੀਆਂ ਕਰਨਗੀਆਂ ਜਿਸ ਕਾਰਨ ਖਾਲਸਾ ਜੀ ਦੇਸ਼ਾਂ ਵਿਦੇਸ਼ਾਂ ਮਾਝਾ ਮਾਲਵਾ ਦੁਆਬਾ ਉਹ ਦੂਤ ਰੇਡੀਓ ਸੰਗਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 1 ਮਾਰਚ ਨੂੰ ਹੁਸ਼ਿਆਰਪੁਰੋਂ ਖੜਿਆਲੇ ਸੈਣੀ ਤੋਂ ਸੰਗਤਾਂ ਪਿਆਰਿਓ ਸੰਗ ਦੇ ਰੂਪ ਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਪੈਦਲ ਯਾਤਰਾ ਕਰਦੀਆਂ ਹੋਈਆਂ ਗੋਨਾਨ ਪਾਸ਼ਰੇ ਹਰਜਾਸਿਲ ਤੱਕ ਕਰਦੀਆਂ ਹੋਈਆਂ ਸੰਗਤਾਂ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ ਤੇ ਗੋਨਾਨ ਪਾਸ਼ਰੇ ਪਵਿੱਤਰ ਅੰਗਵਸਰ ਚੋਲਾ ਸਾਹਿਬ ਦੇ ਦਰਸ਼ਨਦਾਰੀ ਕਰਦੀਆਂ ਨੇ ਤੇ ਆਪਣੀਆਂ ਮੁਹ ਮੰਗੀਆਂ ਮਰਦਾ ਗੁਰੂ ਪਾਸੋਂ ਪੂਰੀਆਂ ਕਰਦੀਆਂ ਨੇ 1 ਮਾਰਚ ਤੋਂ ਲੈ ਕੇ 17 ਮਾਰਚ ਤੱਕ ਬੜੀ ਸ਼ਰਧਾ ਭਾਵਨਾ ਦੇ ਨਾਲ ਗੋਨਾਨ ਪਾਸ਼ਰੇ ਪਵਿੱਤਰ ਅੰਗਵਾਸੇ ਚੋਲਾ ਸਾਹਿਬ ਦਾ ਜਿਹੜਾ ਮੇਲਾ ਮਨਾਇਆ ਜਾਂਦਾ ਏ ਤੇ ਗੋਨਾਨ ਪਾਤਸ਼ਾਹ ਸਾਹਿਬ ਦਾ ਆਪਣਾ ਪਰਿਵਾਰ ਵੇਦੀ ਪਰਿਵਾਰ ਆਈਆਂ ਹੋਈਆਂ ਸੰਗਤਾਂ ਵਾਸਤੇ ਪਿਆਰਿਓ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੀਆਂ ਨੇ ਪਿਆਰਿਓ ਜੋ 1 ਮਾਰਚ ਨੂੰ ਜਿਹੜਾ ਸੰਗ ਅਰੰਭ ਹੁੰਦਾ ਏ ਹਿਸ਼ਾਰਪੁਰੋਂ ਖੜਿਆਲੇ ਸਾਨੀਆਂ ਤੋਂ ਉਹਨਾਂ ਆਈਆਂ ਹੋਈਆਂ ਸੰਗਤਾਂ ਵਾਸਤੇ ਵੇਦੀ ਪਰਿਵਾਰਾਂ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਤੇ ਨਾਲ ਜੋ ਪਿਆਰਿਓ ਸੜਕਾਂ ਤੇ ਸੰਗਤਾਂ ਗੁਰੂ ਕੇ ਲੰਗਰ ਲਾਉਂਦੀਆਂ ਨੇ ਪਿਉ ਸੰਗਤਾਂ ਤੋਂ ਪਹਿਲ ਯਾਤਰਾ ਕਰਦੀਆਂ ਡੇਰ ਬਾਬਾ ਨਾਨਕ ਪਹੁੰਚਦੀਆਂ ਨੇ ਉਹਨਾਂ ਵਾਸਤੇ ਗੁਰੂ ਕੇ ਲੰਗਰ ਜਿਹੜੇ ਬੜੀ ਸ਼ਰਧਾ ਭਾਵਨਾ ਤੇ ਨਾਲ ਲਾਏ ਜਾਂਦੇ ਨੇ ਤੇ ਸੰਗਤਾਂ ਬੜੀ ਸ਼ਰਧਾ ਭਾਵਨਾ ਤੇ ਨਾਲ ਪਿਆਰਿਓ ਸੰਗਤਾਂ ਦੀਆਂ ਸੇਵਾ ਕਰਦੀਆਂ ਨੇ ਤੇ ਆਪਣੀਆਂ ਭਾਵਨਾ ਮਨੋ ਕਾਮਨਾ ਦਰਬਾਰ ਤੋਂ ਪੂਰੀਆਂ ਕਰਦੀਆਂ ਨੇ ਸਤਗੁਰ ਕੀ ਸੇਵਾ ਸਫਲ ਹੈ ਦੇਖੋ ਘਰੇ ਜੇ ਤਲਾਈ ਮਾਂ ਚੰਦਿਆ ਹਲ ਪਾਵਨਾ ਹੋਮੇ ਵਿੱਚੋਂ ਜਾਏ ਜੋ ਮੰਗੇ ਠਾਕੁਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ ਜੋ ਸੰਗਤਾਂ ਦਰਬਾਰ ਤੇ ਅਰਦਾਸਾਂ ਬੇਨਤੀਆਂ ਕਰਉਂਦੀਆਂ ਨੇ ਤੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਉਹਨਾਂ ਸੰਗਤਾਂ ਦੀਆਂ ਭਾਵਨਾਵਾਂ ਮਨੋ ਕਾਮਨਾਵਾਂ ਪੂਰੀਆਂ ਕਰਦੇ ਨੇ ਤੇ ਪਿਆਰੇ ਇਸ ਤਰ੍ਹਾਂ ਬੱਚਿਆਂ ਦੇ ਜਨਮ ਦੀ ਖੁਸ਼ੀ ਵਿੱਚ ਦਰਬਾਰ ਤੇ ਜਿਹੜੀਆਂ ਅਖੰਡ ਪਸਾਹ ਦੀਆਂ ਜਿਹੜੀਆਂ ਲੜੀਆਂ ਆਰੰਭ ਹੋਈਆਂ ਰਹਿੰਦੀਆਂ ਨੇ ਆਪ ਜੀ ਨੂੰ ਦਰਸ਼ਨਦਾਰੇ ਕਰਵਾਈਏ ਇਹ ਰੁਮਾਲ ਬੇਬੇ ਨਾਨਕੀ ਦਾ ਏ ਆਪਣੇ ਹੱਥੀਂ ਕਢਾਈ ਕਢੀ ਹੋਈ ਬੇਬੇ ਨਾਨਕੀ ਨੇ ਆਪਣੇ ਵੀਰ ਕੋ ਨਾਨ ਪਾਸ਼ਾ ਨੂੰ ਵਿਆਹ ਸਮੇਂ ਇਹ ਰਮਾਲ ਪੇੜ ਕੀਤਾ ਸੀ ਜਾਂ ਬਟਾਲਾ ਸਾਹਿਬ ਕੰਧ ਸਾਹਿਬ ਸ਼ਾਦੀ ਹੋਈ ਕੋ ਨਾਨ ਪਾਸ਼ਾ ਦੀ ਪਿਆਰਿਓ ਐਤੋਂ ਲੈ ਕੇ ਉਪਰ ਤੱਕ ਗੁਨਾਨ ਪਾਸ਼ਾ ਰਿਆੰਗ ਵਰਤ ਸੀ ਚੋਲਾ ਸਾਹਿਬ ਨੇ ਇੱਕ ਬਾਹ ਪਿਆਰੇ ਇਧਰਲੀ ਸਾਈਡ ਤੇ ਆ ਇੱਕ ਅਗਲੀ ਸਾਈਡ ਤੇ ਆ ਵਿਚਲਾ ਗਲਮਾ ਹੈ ਇਹ ਅਗਲਾ ਫਰੰਟ ਆ ਇਹ ਚੋਲੇ ਉੱਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ ਅਰਬੀ ਫਾਰਸੀ ਉਰਦੂ ਕੁਰਾਨ ਦੇ 30 ਪਾਰੇ ਤੇ ਇਤਾਂ ਦਰਦ ਕੀਤੇ ਨੇ ਮੇਰੇ ਪਾਸ਼ਾ ਨੇ ਪਿਆਰੇ ਚੋਲੇ ਉਪਰ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਹੋਇਆ ਏ ਔਰ ਅੱਲਾ ਨੂਰ અપਾਇਆ ਕੁਦਰਤ ਰੇਸਾ ਬੰਦੀ ਏਕ ਨੂਰ ਤੇ ਸਭ ਜਾਗੋ ਪਜਿਆ ਹੌਣ ਪਹਿ ਕੋ ਮੰਦੀ ਪਿਆਰੇ ਇਹ ਮੇਰੇ ਪਾਸ਼ਾ ਦਾ ਦਰਬਾਰ ਜਿਹੜਾ ਏ ਇਹ ਸਾਂਝੀ ਵਾਲਤਾ ਦਾ ਦਰਬਾਰ ਆ ਪਿਆਰਿਓ ਇਸੇ ਜਾਤ ਪਾ ਦਾ ਸੰਬੰਧ ਨਹੀਂ ਜੋ ਸ਼ਰਦਾ ਭਾਵਨਾ ਤੇ ਨਾਲ ਦਰਬਾਰ ਤੇ ਸੰਗਤਾਂ ਹੁੰਦੀਆਂ ਨੇ ਤੇ ਆਪਣੀਆਂ ਝੋਲੀਆਂ ਭਰ ਕੇ ਦਰਬਾਰ ਤੋਂ ਲੈ ਕੇ ਜਾਂਦੀਆਂ ਨੇ ਇਹ ਤਿਹਾਡੇ ਰਬਾ ਬਨਾਸ ਤੇ ਚੋਲਾ ਸਬਦੀ ਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੱਬਾ ਕੋਈ ਪਿਛਲੀ ਵਾਰ ਜਿਹੜੇ ਮਤਲਬ ਮੇਲੇ ਲੈ ਕੇ ਜਿਹੜੇ ਇੱਥੇ ਨੌਜਵਾਨਾਂ ਦੇ ਵੱਲੋਂ ਕਾਫੀ ਜਿਹੜੇ ਹੱਥ ਸੋਏਲ ਉਹ ਕਿ ਵੀ ਦੇ ਨਿ ਗੁਰੂ ਪਿਆਰਿਓ ਸਾਡੇ ਇਹ ਬੇਨਤੀ ਆ ਇਹਨਾਂ ਬੇਜਦੀ ਪਰਿਵਾਰਾਂ ਵੱਲੋਂ ਜਿਹੜੀਆਂ ਸੰਗਤਾਂ ਡੇਰਾ ਬਾਬਾ ਨਾਨਕ ਦਰਸ਼ਨਦਾਰੇ ਕਰਨ ਪਹੁੰਚਦੀਆਂ ਨੇ ਤੇ ਬੜੀ ਸ਼ਰਧਾ ਭਾਵਨਾ ਤੇ ਨਾਲ ਡੇਰਾ ਬਾਬਾ ਨਾਨਕ ਪਹੁੰਚਣ ਤੇ ਆਪਣੇ ਜਿਹੜੀਆਂ ਦਰਸ਼ਨਦਾਰੇ ਕਰਨ ਤੇ ਆਪਣੀਆਂ ਭਾਵਨਾਵਾਂ ਜਿਹੜੀਆਂ ਉਹ ਪੂਰੀਆਂ ਕਰਨ ਸੰਗਤਾਂ ਨੂੰ ਇਹ ਭੇលਿਆ ਕਿ ਜਿਹੜੇ ਕੋਈ ਨੌਜਵਾਨ ਕੋਈ ਟਰੈਕਟਰ ਟਰਾਲੀਆਂ ਤੇ ਆਉਂਦੇ ਨੇ ਤੇ ਸੰਗਤਾਂ ਨੂੰ ਵੇਖ ਕੇ ਪਿਆਰਿਓ ਬੜੀ ਸ਼ਰਧਾ ਭਾਵਨਾ ਤੇ ਨਾਲ ਇਹ ਦਰਬਾਰ ਤੇ ਆਇਆ ਕਰੋ ਤੇ ਜਿਹੜੀਆਂ ਹਰ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਹ ਖੁਸ਼ੀਆਂ ਨਾਲ ਆਉਂਦੀਆਂ ਨੇ ਤੇ ਖੁਸ਼ੀਆਂ ਦੇ ਨਾਲ ਵਾਪਸ ਆਪਣੇ ਘਰ ਵਿੱਚ ਜਾਣ ਸੰਗਤਾਂ ਨੂੰ ਇਹੋ ਪੀ ਲਿਆ ਜੋ ਵੀ ਸੰਗਤਾਂ ਦੇ ਸੰਗਤਾਂ ਆਉਂਦੀਆਂ ਨੇ ਸੜਕਾਂ ਤੇ ਉਹਨਾਂ ਦਾ ਧਿਆਨ ਰੱਖ ਕੇ ਤੇ ਡੇਰਾ ਬਾਬਾ ਨਾਨਕ ਪਹੁੰਚਣਾ ਕੋਈ ਜਿਹੜਾ ਹਾਸਾ ਉਹ ਨਾ ਹੋਵੇ ਇਹ ਬੇਦੀ ਪਰਿਵਾਰਾਂ ਵੱਲੋਂ ਬੇਨਤੀ ਆ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਖਤ ਸੋ ਇਹ ਸਾਨੂੰ ਬਾਬਾ ਜੀ ਜਿਨ੍ਹਾਂ ਨੇ ਗੁਰਦਰਾ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਇਲਾਕੇ ਤੋਂ ਸੰਗਤਾਂ ਨੂੰ ਜਨਮ ਕਰਾਇਆ ਸੋ ਮੈਂ ਤੁਹਾਡਾ ਅਪਤਰ ਕਰ ਲਫੀ ਸਿੰਘ ਕੁਸ਼ੀ